ਇਹ ਕਬਰਾਂ ਵਾਲੇ ਇਹ ਸਮਾਧਾਂ ਵਾਲੇ ਇਹ 786 ਵਾਲੇ ਲਾਲਾਂ ਵਾਲੇ ਦੁਜੇ ਤੇ ਜੇ ਅੱਧ ਦਵਾਬੇ ਵਿੱਚ ਤੇ ਨਵੀਂ ਹਵਾਉ ਦੀ ਮੱਝ ਦਵਾਬੇ ਚ ਹੋਈ ਆਇਆ ਜੈ ਮਸਤਾ ਦੀ ਜੋ ਸੁਲਬੇ ਸੂਟੇ ਲੰਉਣ ਵਾਲਾ ਨੰਗ ਧੰਗ ਬੰਦਾ ਹੀ ਜੈ ਮਸਤ ਬਣਾ ਦਤਾ ਮਸਤੀ ਪੁੱਛਣੀ ਆ ਤੇ ਗੁਰੂ ਅਰਜਨ ਦੇਵ ਨੂੰ ਪੁੱਛੋ ਇਹ ਤਤੀ ਤਵੀ ਤੇ ਬਈ ਦਾ ਕਦਾਵਾ ਮਸਤੀ ਦੇ ਗੁਰੂ ਅਰਜਨ ਦੇਵ ਦੇ ਬੋਲੇ ਜੈ ਮਸਤੀ ਪੁੱਛਣੀ ਆ ਤੇ ਕਦੀ ਗੁਰੂ ਗੋਬਿੰਦ ਸਿੰਘ ਦੇ ਵੱਡੇ ਪੁੱਤਾਂ ਨੂੰ ਪੁੱਛ ਕੇ ਵੇਖੋ ਵੀ 40 ਲੱਖ ਦਾ ਬਠਾਰ ਪੰਨੀ ਦਾ ਕਿਵੇਂ ਆ ਮਸਤ ਤੇ ਉਹ ਵਾ ਜੇ ਮਸਤੀ ਪੁੱਛਣੀਆਂ ਤੇ ਬਹੁਤੀ ਦੂਰ ਜਾਣ ਦੀ ਗੱਲ ਨਹੀਂ ਮਸਤ ਉਹ ਨਹੀਂ ਜਿਹੜੇ ਸੁਰਫੇ ਸੂਟੇ ਲਾਈ ਜਾਂਦੇ ਆ ਮਸਤੀ ਪੁੱਛਣੀਆਂ ਤੇ ਬਾਬੇ ਦੀਪ ਸਿੰਘ ਨੂੰ ਜਾ ਕੇ ਪੁੱਛੋ ਸੀਸ ਕਲੀ ਤੇ ਟਕਾਈ ਦਾ ਕਿਰਦਾਰ ਤੇ ਜਿਹਨੂੰ ਆਸ ਗੁਰੂ ਦੇ ਘਰੋਂ ਕੱਖ ਨਹੀਂ ਨਾ ਮਿਲਿਆ ਤੇ ਯਾਦ ਰੱਖਿਓ ਨੂੰ ਕਿਤੇਉਂ ਵੀ ਕੱਖ ਨਹੀਂ ਜੇ ਮਿਲਦਾ ਕਿਤੇਉਂ ਵੀ ਕੱਖ ਨਹੀਂ ਜੇ ਮਿਲਦਾ